ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਪੁਰਾਣੇ ਬਾਗਾਂ ਤੇ ਜਿਹੜਾ ਡਿਜ਼ਾਈਨ ਬਣਾਇਆ ਜਾਂਦਾ ਸੀਗਾ ਲਾਈਨਾਂ ਵਾਲਾ, ਸਾਰੇ ਬਾਗ ਦੇ ਵਿੱਚ ਛਟੀਆਂ ਪਾ ਕੇ, ਉਹ ਡਿਜ਼ਾਈਨ ਹੈ ਜਿਹੜਾ ਆਪਾਂ ਤੁਹਾਨੂੰ ਸੈਂਪਲ ਉਹਦਾ ਬਣਾਉਣਾ ਦੱਸਾਂਗੇ ਕਿ ਉਹ ਆਪਾਂ ਕਿੱਦਾਂ ਆਪਾਂ ਇੱਕ ਜੇ ਘਰੇ ਆਪਣਾ ਬਾਗ ਰੈਡੀ ਕਰਨਾ ਆ, ਬਹੁਤ ਸੌਖੇ ਤਰੀਕੇ ਨਾਲ ਆ ਜਿਹੜਾ ਆਪਾਂ ਬਾਗ ਆ ਬਿਨਾਂ ਛਪਾਈ ਤੋਂ ਕਿੱਦਾਂ ਮੇਜ਼ਰ ਕਰਕੇ ਖੁਦ ਰੈਡੀ ਕਰ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇੱਕ ਲਾਈਨ ਲੈ ਲੈਣੀ ਆ। ਇਹ ਜਸਟ ਆਪਾਂ ਤੁਹਾਨੂੰ ਸੈਂਪਲ ਦੇ ਤੌਰ ਤੇ ਕੱਪੜੇ ਦੇ ਉੱਤੇ ਹੀ ਬਣਾ ਕੇ ਦਿਖਾ ਰਹੇ ਹਾਂ, ਸਿੰਪਲ ਕੱਪੜੇ ਤੇ। ਤੇ ਦੇਖੋ, ਜਿੱਦਾਂ ਹੁਣ ਸਭ ਤੋਂ ਪਹਿਲਾਂ ਆਪਾਂ ਸਟ੍ਰੇਟ ਲਾਈਨ ਲੈ ਲਾਂਗੇ, ਜਿੱਦਾਂ ਆਪਾਂ ਸਾਰੇ ਬਾਗ ਦੇ ਵਿੱਚ ਜਿਹੜੀਆਂ ਛਟੀਆਂ ਨੇ, ਲਾਈਨਾਂ ਨੇ ਜਿਹੜੀਆਂ ਉਹ ਬਣਾਉਣੀਆਂ ਨੇ, ਉਹ ਕਿਸ ਤਰ੍ਹਾਂ ਬਣਾਉਣੀਆਂ ਨੇ। ਇਸ ਤਰ੍ਹਾਂ ਇੱਕ ਇਹਦਾ ਪੂਰਾ ਮੇਜ਼ਰ ਕਰਕੇ ਆਪਾਂ ਜਦੋਂ ਵੀ ਆਪਾਂ ਬਾਗ ਤੇ ਕੰਮ ਸ਼ੁਰੂ ਕਰਨਾ ਆ, ਇਸ ਤਰ੍ਹਾਂ ਦੇਖੋ, ਸਭ ਤੋਂ ਪਹਿਲਾਂ ਇੱਕ ਸਟ੍ਰੇਟ ਲਾਈਨ ਲੈ ਲਾਂਗੇ ਆਪਾਂ। ਹੁਣ ਆਪਾਂ ਕੀ ਕਰਨਾ ਆ, ਜਿਹੜੀ ਇਹ ਸਟ੍ਰੇਟ ਲਾਈਨ ਲਈ ਹੈ, ਇੱਥੋਂ ਆਪਾਂ ਇੱਧਰ ਨੂੰ ਸਭ ਤੋਂ ਪਹਿਲਾਂ ਇਸ ਸਾਈਡ ਪੰਜ ਸੈਂਟੀਮੀਟਰ, ਤਿੰਨ ਤੇ ਆਪਾਂ ਤਿੰਨ ਸੈਂਟੀਮੀਟਰ ਤੇ ਆਪਾਂ ਜਿਹੜੀ ਉਹ ਡਾਟ ਲਗਾ ਲਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਹੁਣ ਆਪਾਂ ਐਦਾਂ ਹੀ ਇਸ ਸਾਈਡ ਤਿੰਨ ਸੈਂਟੀਮੀਟਰ ਜਿਹੜਾ ਆ ਉਹ ਲੈ ਲਾਂਗੇ। ਦੇਖੋ, ਇਸ ਤਰ੍ਹਾਂ ਜਿਹੜਾ ਆਪਾਂ ਆ ਲਾਈਨ ਹੈ ਜਿਹੜੀ ਉਹ ਡਰਾ ਕਰ ਲਾਂਗੇ। ਹੁਣ ਆਪਾਂ ਕੀ ਕਰਨਾ ਹੈ ਇਹਨੂੰ, ਸਭ ਤੋਂ ਪਹਿਲਾਂ ਇਹੀ ਮਤਲਬ ਜਿਹੜਾ ਫਲਾਵਰ ਹੈ ਇਹਨੂੰ ਆਪਾਂ ਸਿੱਧੂ ਫੁੱਲ ਕਹਿੰਦੇ ਆ। ਜਿਹੜਾ ਇਹ ਵਾਲਾ ਫਲਾਵਰ ਹੈ, ਪੂਰਾ ਫਲਾਵਰ ਹੁੰਦਾ, ਉਹਨੂੰ ਹੀ ਆਪਾਂ ਤੋੜ ਮਰੋੜ ਕੇ ਆ ਜਿਹੜਾ ਕਈ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਆਪਾਂ ਉਹ ਤਿਆਰ ਕਰ ਸਕਦੇ ਹੁੰਦੇ ਆ। ਬਿਲਕੁਲ ਨੇ ਟਾਂਕੇ ਨੇ ਜਿਹੜੇ ਆਪਾਂ ਬਿਲਕੁਲ ਇਕੁਅਲੀ ਚੱਕਾਂਗੇ ਚਾਰੋਂ। ਇਹ ਆਪਣੀ ਮਰਜ਼ੀ ਆ, ਦੇਖੋ ਆਪਾਂ ਵੀ ਇਹ ਜਿਹੜਾ ਫਲਾਵਰ ਹੈ ਉਹ ਤਿੰਨ ਟਾਂਕਿਆਂ ਵਾਲਾ ਬਣਾਉਣਾ ਆ ਜਾਂ ਆਪਾਂ ਚਾਰ ਟਾਂਕਿਆਂ ਵਾਲਾ ਬਣਾ ਰਹੇ ਹਾਂ ਜਾਂ ਆਪਾਂ ਦੋ ਟਾਂਕਿਆਂ ਵਾਲਾ ਬਣਾ ਰਹੇ ਹਾਂ, ਉਹ ਆਪਣੀ ਮਰਜ਼ੀ ਹੈ। ਹਾਂਜੀ, ਦੇਖੋ, ਬਿਲਕੁਲ ਹਲਕਾ ਹਲਕਾ ਕੱਪੜਾ ਹੈ ਜਿਹੜਾ ਆਪਾਂ ਇੱਦਾਂ ਚੱਕਾਂਗੇ।
ਆਪਾਂ ਤੁਹਾਨੂੰ ਇਹ ਜਿਹੜਾ ਫਲਾਵਰ ਪੂਰਾ ਬਣਾਉਣਾ ਵੀ ਦੱਸਿਆ ਹੋਇਆ, ਉਹ ਵੀ ਵੀਡੀਓ ਜਿਹੜੀ ਆਪਣੀ ਚੈਨਲ ਦੇ ਉੱਤੇ ਪਈ ਹੈ, ਜਿਹਨੇ ਵੀ ਪੂਰਾ ਫਲਾਵਰ ਜਿਹੜਾ ਉਹ ਬਣਾਉਣਾ ਸਿੱਖਣਾ ਇਹ ਵਾਲਾ। ਕਿਉਂਕਿ ਦੇਖੋ ਜਿੰਨੇ ਵੀ ਆਪਣੇ ਡਿਜ਼ਾਈਨ ਬਣਦੇ ਨੇ ਪੁਰਾਣੇ ਹੈ ਨਾ, ਬਾਗ ਦੇ ਫੁਲਕਾਰੀਆਂ 'ਤੇ ਜਿਹੜਾ ਵੀ ਡਿਜ਼ਾਈਨ ਬਣਦਾ, ਮੇਨ ਆਪਣਾ ਹੁੰਦਾ ਆ ਇੱਕੋ ਹੀ ਫਲਾਵਰ ਹੁੰਦਾ ਆ, ਉਹਨੂੰ ਹੀ ਆਪਾਂ ਛੋਟੇ ਵੱਡੇ ਟਾਂਕਿਆਂ ਦੇ ਵਿੱਚ ਲੈ ਕੇ ਹੈ ਨਾ, ਅਲੱਗ-ਅਲੱਗ ਡਾਇਰੈਕਸ਼ਨਸ ਦੇ ਕੇ ਉਹਦੇ ਹੀ ਜਿਹੜਾ ਆਪਾਂ ਉਸੇ ਫਲਾਵਰ ਨਾਲ ਆ ਜਿਹੜਾ ਆਪਾਂ ਪੂਰਾ ਡਿਜ਼ਾਈਨ ਹੈ ਉਹ ਤਿਆਰ ਕਰਦੇ ਹੁੰਦੇ ਹਾਂ। ਦੇਖੋ ਕਰਨ ਨੂੰ ਆਪਾਂ ਹੈ ਨਾ ਸੌਰੀ ਛਪਾਈ ਦੇ ਉੱਤੇ ਵੀ ਕਰ ਸਕਦੇ ਹਾਂ, ਪਰ ਹਰ ਇੱਕ ਡਿਜ਼ਾਈਨ ਹੁੰਦਾ ਜਿਹੜਾ ਉਹ ਆਪਾਂ ਨੂੰ ਛਪਾਈ ਮਤਲਬ ਉਹਦੀ ਨਹੀਂ ਮਿਲ ਸਕਦੀ ਹੈਗੀ ਕੀਤੀ ਹੋਈ। ਕੁਛ ਕੁ ਡਿਜ਼ਾਈਨ ਹੁੰਦੇ ਨੇ ਇੱਦਾਂ ਦੇ ਜਿਹੜੇ ਮਤਲਬ ਚੱਲਦੇ ਨੇ ਹੈ ਨਾ, ਕਿ ਉਹਨਾਂ ਦੀ ਮਤਲਬ ਛਪਾਈ ਹੈ ਜਿਹੜੀ ਉਹ ਹੋ ਜਾਂਦੀ ਹੈ, ਪਰ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਛਪਾਈ ਦੇ ਉੱਤੇ ਮਤਲਬ ਨਹੀਂ ਕਰ ਸਕਦੇ ਹੈਗੇ। ਦੇਖੋ ਜੀ, ਆਪਾਂ ਹੁਣ ਇੱਥੇ ਨੇ ਜਿਹੜੇ ਉਹ ਤਿੰਨ ਜੋਟੇ ਆਪਣੇ ਕੰਪਲੀਟ ਹੋ ਗਏ ਉੱਪਰਲੇ ਉਹਤੇ। ਇਸੇ ਤਰੀਕੇ ਨਾਲ ਆਪਣੇ ਇੱਧਰ ਵੀ ਤਿੰਨ ਜੋਟੇ ਨੇ ਜਿਹੜੇ ਉਹ ਕੰਪਲੀਟ ਹੋ ਗਏ ਨੇ। ਹੁਣ ਆਪਾਂ ਜਿਹੜਾ ਇਹ ਵਾਲਾ ਨਿਚਲਾ ਆ ਇੱਥੋਂ ਟਾਂਕਾ ਚੱਕਣਾ ਆ, ਇੱਥੋਂ ਟਾਂਕਾ ਚੱਕ ਕੇ ਆਪਾਂ ਫਿਰ ਬੈਕ ਮੁੜ ਜਾਂਗੇ ਇੱਥੋਂ। ਕਿਉਂਕਿ ਦੇਖੋ ਜੇ ਆਪਾਂ ਨੂੰ ਕੰਮ ਹੈ ਜਿਹੜਾ ਬਿਨਾਂ ਛਪਾਈ ਤੋਂ ਆ ਰਿਹਾ, ਆਪਾਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਹੈ ਨਾ ਬਿਨਾਂ ਟਰੇਸ ਤੋਂ, ਬਿਨਾਂ ਛਾਪੇ ਤੋਂ, ਸਾਰਾ ਆਪਾਂ ਨਾਲ ਦੀ ਨਾਲ ਸਕੇਲ ਨਾਲ ਆ ਜਿਹੜਾ ਮੇਜ਼ਰ ਕਰਕੇ ਆਪਾਂ ਨਾਲ ਦੀ ਨਾਲ ਡਿਜ਼ਾਈਨ ਨੂੰ ਜਿੱਧਰ ਨੂੰ ਵੀ ਆਪਣਾ ਦਿਲ ਕਰਦਾ ਉੱਧਰ ਨੂੰ ਇਹਨੂੰ ਕ੍ਰੀਏਟ ਕਰ ਸਕਦੇ ਹਾਂ। ਹੁਣ ਜਿੱਦਾਂ ਆਪਾਂ ਉੱਪਰਲੇ ਦੇ ਵਿੱਚ ਤਿੰਨ ਜੋਟੇ ਪਾਏ ਨੇ, ਇਸੇ ਤਰੀਕੇ ਨਾਲ ਆਪਾਂ ਜਿਹੜਾ ਹੁਣ ਨਿਚਲੀ ਆਪਣੀ ਲਾਈਨ ਹੈ ਉਹਦੇ ਵਿੱਚ ਆ ਜਿਹੜਾ ਆਪਾਂ ਤਿੰਨ ਜੋਟੇ ਪਾਵਾਂਗੇ। ਜਿਹੜੀ ਇਹ ਟ੍ਰਿਕ ਹੈ ਬਹੁਤ ਸੌਖੀ ਹੈ ਹੈ ਨਾ ਇਹ ਫਲਾਵਰ ਬਣਾਉਣ ਦੀ, ਸਭ ਤੋਂ ਈਜ਼ੀ ਵੇ ਆ ਇਹ। ਮਤਲਬ ਨਾਲੇ ਤਾਂ ਜਦੋਂ ਆਪਾਂ ਇਹ ਫਲਾਵਰ ਨੂੰ ਇਸ ਤਰੀਕੇ ਨਾਲ ਬਣਾਉਂਦੇ ਹਾਂ, ਨਾਲੇ ਤਾਂ ਫਿਨਿਸ਼ਿੰਗ ਬਹੁਤ ਆਉਂਦੀ ਆ ਫਲਾਵਰ ਦੀ ਹੈ ਨਾ। ਅਤੇ ਦੇਖੋ ਹੁਣ ਆਪਣੇ ਇੱਧਰ ਵੀ ਨੇ ਜਿਹੜੇ ਤਿੰਨ ਜੋਟੇ ਉਹ ਕੰਪਲੀਟ ਹੋ ਗਏ ਨੇ। ਹੁਣ ਇਸੇ ਤਰੀਕੇ ਨਾਲ ਆਪਾਂ ਇੱਥੋਂ ਆਪਣੇ ਇੱਥੇ ਵੀ ਤਿੰਨ ਜੋਟੇ ਨੇ ਉਹ ਜਿਹੜੇ ਕੰਪਲੀਟ ਹੋ ਗਏ। ਇਹ ਜਿਹੜੇ ਜੋਟੇ ਨੇ ਆਪਾਂ ਸਾਰਿਆਂ ਦੇ ਵਿੱਚ ਇਕੁਅਲੀ ਰੱਖਣੇ ਹੁੰਦੇ ਨੇ।
ਹਾਂਜੀ, ਹੁਣ ਦੇਖੋ ਆਪਾਂ ਇਸ ਤੋਂ ਬੈਕ ਮੁੜ ਜਾਂਗੇ ਕਿਉਂਕਿ ਉਹ ਉੱਪਰ ਆਪਣੇ ਤਿੰਨ ਜੋਟੇ ਕੰਪਲੀਟ ਹੋ ਗਏ। ਹੁਣ ਇਸੇ ਤਰੀਕੇ ਨਾਲ ਆਪਾਂ ਜਿਹੜੀ ਆਪਣੀ ਥਰਡ ਪੱਤੀ ਆ, ਉੱਪਰੋਂ ਨੀਚੇ ਨੂੰ ਆਪਾਂ ਆ ਰਹੇ ਹਾਂ, ਉਹਦੇ ਵਿੱਚ ਵੀ ਆਪਾਂ ਤਿੰਨ ਜੋਟੇ ਨੇ ਜਿਹੜੇ ਪਾਵਾਂਗੇ। ਹਾਂਜੀ, ਦੇਖੋ ਆਪਣੀਆਂ ਹੁਣ ਇਹ ਤਿੰਨੋਂ ਪੱਤੀਆਂ ਨੇ ਜਿਹੜੀਆਂ ਆਪਾਂ ਤਿੰਨ ਤਿੰਨ ਜੋਟੇ ਪਾ ਕੇ ਇਹ ਕੰਪਲੀਟ ਕਰ ਲਈਆਂ। ਹੁਣ ਆਪਣੀ ਜਿਹੜੀ ਦੇਖੋ ਲਾਸਟ ਵਾਲੀ ਰਹਿ ਗਈ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਤਿੰਨ ਜੋਟੇ ਪਾ ਕੇ ਜਿਹੜਾ ਉਹ ਕੰਪਲੀਟ ਕਰ ਲਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਆ ਜਿਹੜਾ ਆਪਣੀ ਇਹ ਹਾਫ ਪੱਤੀ ਹੈ ਉਹ ਕੰਪਲੀਟ ਹੋ ਗਈ ਆ। ਹੁਣ ਆਪਾਂ ਦੇਖੋ ਇਹਨੂੰ ਨੀਚੇ ਗੰਢ ਕਿੱਦਾਂ ਦੇਣੀ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਗੰਢ ਦੇਣਾ ਵੀ ਦੱਸਦੇ ਹੁੰਦੇ ਆ। ਜਿਹੜੀ ਆਪਣੀ ਫਿਨਿਸ਼ਿੰਗ ਮੇਨ ਉਹ ਸਾਰੀ ਮਤਲਬ ਨਿਚਲੇ ਕੰਮ ਤੇ ਹੀ ਡਿਪੈਂਡ ਕਰਦੀ ਹੁੰਦੀ ਆ। ਜਿੰਨੀ ਆਪਣੀ ਫਿਨਿਸ਼ਿੰਗ ਉੱਪਰੋਂ ਆ ਰਹੀ ਆ, ਉਨੀ ਉਹ ਫਿਨਿਸ਼ਿੰਗ ਆਪਣੀ ਦੇਖੋ ਕੰਮ ਦੀ ਨੀਚੋਂ ਹੁੰਦੀ ਆ। ਦੇਖੋ ਗੱਠ ਦੇ ਕੇ ਆਪਾਂ ਇਹਨੂੰ ਇਹਦੇ ਵਿੱਚ ਦੀ ਕੱਢ ਦੇਣਾ ਹੈ, ਫਿਰ ਆਪਾਂ ਬਿਲਕੁਲ ਇਹਨੂੰ ਇਹਦੀ ਜੜ ਚੋਂ ਆ ਜਿਹੜਾ ਕਟਿੰਗ ਕਰ ਦੇਣਾ ਆ ਇਸ ਤਰੀਕੇ ਨਾਲ। ਬਿਲਕੁਲ ਵੀ ਜੱਜਮੈਂਟ ਆ ਜਿਹੜੀ ਉਹ ਹੁੰਦੀ ਨਹੀਂ ਹੈਗੀ। ਹਾਂਜੀ, ਹੁਣ ਦੇਖੋ ਆਪਾਂ ਅੱਗੇ ਕੀ ਕਰਨਾ ਆ। ਹਾਂਜੀ, ਦੇਖੋ ਹੁਣ ਆਪਾਂ ਪਹਿਲਾਂ ਜਿਹੜੀ ਆਪਾਂ ਸੈਂਟਰ ਦੇ ਵਿੱਚ ਆ ਲਾਈਨ ਆ ਜਿਹੜੀ ਉਹ ਲਗਾਈ ਆ ਲਈ ਆ ਨਾ, ਸਭ ਤੋਂ ਪਹਿਲਾਂ ਆਪਾਂ ਉਹਨੂੰ ਡਰਾ ਕਰਦੇ ਹਾਂ। ਇਹਨੂੰ ਆਪਾਂ ਮਤਲਬ ਜਿਹੜੀਆਂ ਲਾਈਨਾਂ ਨੇ ਬਣਾਵਾਂਗੇ ਆਪਾਂ ਵਿੱਚ ਹੈ ਨਾ, ਇਹ ਵਾਲੀਆਂ ਲਾਈਨਾਂ ਨੂੰ ਆਪਾਂ ਕ੍ਰੋਸ ਸਟਿਚ ਨਾਲ ਆ ਜਿਹੜਾ ਉਹ ਰੈਡੀ ਕਰਾਂਗੇ। ਕ੍ਰੋਸ ਸਟਿਚ ਜਿਹੜਾ ਹੈਗਾ ਆ ਉਹ ਵੀ ਆਪਾਂ ਵੀਡੀਓ ਦੇਖੋ ਹੈਗੀ ਆ ਆਪਣੀ, ਤੁਸੀਂ ਉੱਥੇ ਵੀ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਇੱਕ ਵਾਰ ਫੇਰ ਤੋਂ ਵੀ ਦੱਸ ਸਕਦੇ ਹਾਂ ਵੀ ਕ੍ਰੋਸ ਸਟਿਚ ਆ ਜਿਹੜਾ ਉਹ ਕਿੱਦਾਂ ਬਣਦਾ ਹੁੰਦਾ ਆ। ਇਸ ਤਰੀਕੇ ਨਾਲ ਲਾਈਨ ਆ ਜਿਹੜੀ ਆਪਾਂ ਇੱਦਾਂ ਹੀ ਆਪਾਂ ਸਾਰੀ ਲਾਈਨ ਆ ਜਿਹੜੀ ਇੱਥੇ ਤੱਕ ਆ, ਆਪਾਂ ਇਹਨੂੰ ਕ੍ਰੋਸ ਸਟਿਚ ਨਾਲ ਆ ਜਿਹੜਾ ਉਹ ਫਿਲ ਕਰ ਲੈਂਦੇ ਹਾਂ। ਹਾਂਜੀ, ਦੇਖੋ ਇਹ ਆਪਣੀ ਜਿਹੜੀ ਕ੍ਰੋਸ ਸਟਿਚ ਹੈ ਆਪਾਂ ਉਹ ਪਾ ਕੇ ਆਪਾਂ ਲਾਈਨ ਹੈ ਜਿਹੜੀ ਉਹ ਫਿਲ ਕਰ ਲਈ ਆ। ਇਹ ਜਿਹੜਾ ਆਪਾਂ ਡਿਜ਼ਾਈਨ ਤੁਹਾਨੂੰ ਦੱਸ ਰਹੇ ਹਾਂ ਬਿਲਕੁਲ ਸਿੰਪਲ ਹੈ, ਆਪਾਂ ਜਿਵੇਂ ਮਰਜ਼ੀ ਆਪਣਾ ਹੈ ਨਾ ਬਾਗ ਹੈ ਜਿਹੜਾ ਉਹ ਘਰੇ ਬਹਿ ਕੇ ਆਪਾਂ ਖੁਦ ਰੈਡੀ ਕਰ ਸਕਦੇ ਹਾਂ। ਇਹਦੇ ਵਿੱਚ ਬਿਲਕੁਲ ਵੀ ਕੁਛ ਵੀ ਟਫ ਨਹੀਂ ਹੈਗਾ, ਬਸ ਸਿਰਫ ਇਹਨੂੰ ਇੱਕ ਵਾਰ ਸਮਝਣ ਦੀ ਲੋੜ ਹੈ, ਬਾਕੀ ਮੇਜ਼ਰ ਆਪਾਂ ਖੁਦ ਕਰ ਸਕਦੇ ਹਾਂ ਇੱਕ ਵਾਰ ਇਹਨੂੰ ਸਾਰੇ ਨੂੰ ਸਮਝ ਕੇ। ਹੁਣ ਦੇਖੋ ਆਪਾਂ ਇੱਥੇ ਕੀ ਕਰਨਾ, ਜਿਹੜੀ ਆਪਣੀ ਇਹ ਲਾਈਨ ਹੈ ਇਹਦੇ ਉੱਤੇ ਨਾ ਆਪਾਂ ਕੱਚਾ ਟਾਂਕਾ ਪਾ ਲਾਂਗੇ ਇਸ ਤਰੀਕੇ ਨਾਲ। ਇਹ ਤਾਂ ਆਪਾਂ ਤੁਹਾਨੂੰ ਸਿਰਫ ਸਿੰਪਲ ਕੱਪੜੇ ਦੇ ਉੱਤੇ ਆ ਜਿਹੜਾ ਉਹ ਬਣਾ ਕੇ ਦਿਖਾ ਰਹੇ ਹਾਂ। ਤੁਸੀਂ ਇਹਨੂੰ ਅਗਰ ਆਪਣੇ ਦੁਪੱਟੇ 'ਤੇ ਜਾਂ ਬਾਗ 'ਤੇ ਖੱਦਰ ਦੇ 'ਤੇ ਬਣਾਓਗੇ, ਬਹੁਤ ਸੋਹਣਾ ਜਿਹੜਾ ਉੱਘੜ ਕੇ ਇਹ ਡਿਜ਼ਾਈਨ ਹੈ ਉਹ ਆਊਗਾ। ਹੁਣ ਦੇਖੋ ਆਪਾਂ ਕੀ ਕਰਨਾ ਆ, ਇੱਥੇ ਆਪਾਂ ਇੱਧਰਲੀ ਸਾਈਡ ਆਪਾਂ ਇੱਕ ਛੋਟੀ ਜਿਹੀ ਪੱਤੀ ਬਣਾਵਾਂਗੇ ਇੱਦਾਂ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਆ ਜਿਹੜੀ ਉਹ ਪੱਤੀ ਬਣਾ ਲਾਂਗੇ। ਜਿਹੜੀ ਇਹ ਪੱਤੀ ਬਣਾ ਰਹੇ ਆਪਾਂ, ਇਹ ਤਿੰਨ ਜੋਟੇ ਇੱਕ ਸਾਈਡ ਪਾ ਰਹੇ ਹਾਂ, ਫਿਰ ਇੱਥੋਂ ਬੈਕ ਮੁੜ ਕੇ ਤਿੰਨੇ ਜੋਟੇ ਆਪਾਂ ਦੂਸਰੀ ਸਾਈਡ ਪਾਉਂਦੇ ਹਾਂ। ਦੇਖੋ ਇੱਦਾਂ ਜਿਹੜੀ ਆਪਣੀ ਇਹ ਪੱਤੀ ਬਣ ਗਈ। ਹੁਣ ਦੇਖੋ ਹੁਣ ਆਪਾਂ ਕੀ ਕਰਨਾ ਆ ਅੱਗੇ। ਹੁਣ ਦੇਖੋ ਹੁਣ ਇਸੇ ਤਰੀਕੇ ਨਾਲ ਆਪਾਂ ਇੱਧਰ ਨੂੰ ਆ ਜਿਹੜੀ ਮਾਰਕਿੰਗ ਹੈ ਪੱਤੀ ਦੀ ਕਰ ਲਾਂਗੇ। ਹਾਂਜੀ, ਦੇਖੋ ਜਿਹੜਾ ਪਹਿਲਾਂ ਆਪਾਂ ਇੱਧਰ ਨੂੰ ਜਿਹੜੀ ਪੱਤੀ ਲਈ ਸੀਗੀ ਇਹ ਵੀ ਆਪਾਂ ਤਿੰਨ ਸਮ ਲਿਆ ਸੀ। ਇਸੇ ਤਰੀਕੇ ਨਾਲ ਆਪਾਂ ਹੁਣ ਇੱਧਰ ਨੂੰ ਵੀ ਇਹ ਜਿਹੜਾ ਤਿੰਨ ਸੈਂਟੀਮੀਟਰ 'ਤੇ ਆਪਾਂ ਲਾਈਨ ਹੈ ਜਿਹੜੀ ਉਹ ਲਗਾ ਲਾਂਗੇ। ਹੁਣ ਇਸੇ ਤਰੀਕੇ ਨਾਲ ਆਪਾਂ ਇਹਨੂੰ ਵੀ ਫਲਾਵਰ ਨੂੰ ਇੱਥੋਂ ਸ਼ੁਰੂ ਕਰ ਲੈਣਾ ਆ। ਫਿਰ ਦੇਖੋ, ਟਾਂਕੇ ਜਿਹੜੇ ਆਪਣੇ ਆ ਬਿਲਕੁਲ ਆਪਾਂ ਇਕੁਅਲ ਚੱਕਾਂਗੇ। ਹਾਂਜੀ, ਦੇਖੋ, ਇਸੇ ਤਰੀਕੇ ਨਾਲ ਆਪਾਂ ਫੇਰ ਇੱਧਰ ਨੂੰ ਜਿਹੜਾ ਮੁੜ ਜਾਂਗੇ। ਐਦਾਂ ਹੀ ਆਪਾਂ ਇਹ ਵਾਲੀ ਪੱਤੀ ਨੂੰ ਫਿਲ ਕਰ ਲਾਂਗੇ। ਜਿਸ ਤਰੀਕੇ ਨਾਲ ਆਪਾਂ ਇਹ ਵਾਲੀ ਪੱਤੀ ਫਿਲ ਕੀਤੀ ਆ, ਉਸੇ ਸੇਮ ਤਰੀਕੇ ਨਾਲ ਆਪਾਂ ਇੱਧਰੋਂ ਆ ਜਿਹੜਾ ਇਹਨੂੰ ਫਿਲ ਕਰ ਲਾਂਗੇ। ਦੇਖੋ, ਇਸੇ ਤਰੀਕੇ ਨਾਲ ਆਪਾਂ ਇਹ ਫਲਾਵਰ ਆ ਜਿਹੜਾ ਇੱਧਰੋਂ ਵੀ ਫਿਲ ਕਰ ਲਿਆ ਆ, ਹਨਾ। ਇਹ ਆਪਣੀ ਜਿਹੜੀ ਲੁੱਕ ਹੈ ਇਹ ਫਲਾਵਰ ਦੀ ਬਣ ਕੇ ਇਸ ਤਰੀਕੇ ਨਾਲ ਆ ਗਈ ਆ। ਹੁਣ ਆਪਾਂ ਕੀ ਕਰਨਾ ਆ, ਜਿਹੜੇ ਆਪਣੇ ਇਹ ਵਾਲੇ ਫਲਾਵਰ ਦੇ ਕਾਰਨਰ ਨੇ, ਦੇਖੋ ਇੱਥੋਂ ਜਿੱਥੋਂ ਆਪਣਾ ਫਲਾਵਰ ਦਾ ਸੈਂਟਰ ਨਿਕਲਦਾ ਆ ਇੱਧਰਲਾ, ਇੱਥੇ ਆਪਾਂ ਕੀ ਕਰਾਂਗੇ, ਦੋ ਟਾਂਕੇ ਭਰ ਕੇ ਇਹਦੇ ਵਿੱਚ ਐਦਾਂ, ਠੀਕ ਹੈ ਜੀ। ਹੁਣ ਇਹਦੇ ਵੀ ਆਪਾਂ ਬਿਲਕੁਲ ਛੋਟੀ ਜਿਹੀ ਉੱਪਰ ਹੈ ਜਿਹੜੀ ਪੱਤੀ ਆ ਉਹ ਲਗਾ ਦਾਂਗੇ। ਹਾਂਜੀ, ਦੇਖੋ, ਸਿਰਫ ਦੋ ਟਾਂਕਿਆਂ ਦੀ ਉੱਪਰ ਪੱਤੀ ਹੈ ਜਿਹੜੀ ਆਪਾਂ ਲਗਾਵਾਂਗੇ ਇਸ ਤਰੀਕੇ ਨਾਲ। ਸੇਮ ਇਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਆ ਜਿਹੜਾ ਇੱਧਰ ਵੀ ਉਹ ਪੱਤੀ ਲਗਾ ਦਾਂਗੇ। ਹਾਂਜੀ, ਦੇਖੋ, ਇੱਦਾਂ ਆਪਾਂ ਦੋਨੋਂ ਸਾਈਡ ਨੇ ਜਿਹੜੀਆਂ ਇਹ ਪੱਤੀਆਂ ਵੀ ਲਗਾਤੀਆਂ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਫਰੇਮ ਨੂੰ ਇੱਦਾਂ ਘੁਮਾ ਕੇ ਦੂਸਰੀ ਸਾਈਡ, ਜਿੱਦਾਂ ਆਪਾਂ ਇੱਧਰ ਇੱਕ ਦੋ ਤਿੰਨ ਚਾਰ ਪੰਜ ਛੇ ਟਾਂਕੇ ਆਪਾਂ ਜਿਹੜੇ ਪਾਏ ਨੇ ਹਨਾ, ਸੇਮ ਇੱਧਰ ਵੀ ਆਪਾਂ ਛੇ ਟਾਂਕੇ ਨੇ ਜਿਹੜੇ ਪਾ ਲਾਂਗੇ। ਹਾਂਜੀ, ਦੇਖੋ, ਇੱਧਰ ਵੀ ਆਪਾਂ ਨੇ ਜਿਹੜੇ ਛੇ ਟਾਂਕੇ ਨੇ ਉਹ ਪਾ ਲਏ। ਸੇਮ ਆਪਾਂ ਇਸੇ ਤਰੀਕੇ ਨਾਲ ਇੱਥੇ ਵੀ ਆਪਾਂ ਇੱਦਾਂ ਇਹਨੂੰ ਪਹਿਲਾਂ ਪੱਤੀਆਂ ਨੇ ਜਿਹੜੀਆਂ ਉਹ ਲਗਾ ਦਾਂਗੇ। ਬਹੁਤ ਸੋਹਣਾ, ਮਤਲਬ ਸਿੰਪਲ ਜਿਹਾ ਨਾਲੇ ਤਾਂ ਡਿਜ਼ਾਈਨ ਹੈ ਜਿਹੜਾ ਆਪਣਾ ਇਹ ਬਣੂਗਾ ਹਨਾ, ਨਾਲੇ ਕੁਝ ਅਲੱਗ ਜਿਹਾ ਡਿਜ਼ਾਈਨ ਹੈ ਜਿਹੜਾ ਆਪਾਂ ਉਹ ਰੈਡੀ ਕਰ ਸਕਦੇ ਹਾਂ। ਸਿਰਫ ਇੱਕ ਫਲਾਵਰ, ਹਾਫ ਫਲਾਵਰ, ਇੱਕ ਵੀ ਨਹੀਂ ਹੈਗਾ ਪੂਰਾ, ਇਹ ਹਾਫ ਫਲਾਵਰ ਹੀ ਸਿੱਖ ਕੇ ਤੁਸੀਂ ਸਾਰਾ ਮਤਲਬ ਬਾਗ ਹੈ ਜਿਹੜਾ ਉਹ ਆਪਣਾ ਘਰੇ ਖੁਦ ਰੈਡੀ ਕਰ ਸਕਦੇ ਹੋ। ਸਾਰੇ ਬਾਗ ਦੇ ਵਿੱਚ ਇਸੇ ਤਰੀਕੇ ਨਾਲ ਆਪਾਂ ਲਾਈਨਾਂ ਬਣਾ ਕੇ ਐਦਾਂ ਹੀ ਫਲਾਵਰ ਬਣਾ ਕੇ ਉਹਨੂੰ ਪੂਰੇ ਨੂੰ ਫਿਲ ਕਰਕੇ ਜਿਹੜਾ ਆਪਾਂ ਤਿਆਰ ਕਰ ਸਕਦੇ ਹਾਂ। ਹਾਂਜੀ, ਦੇਖੋ ਐਦਾਂ ਹੀ ਆਪਾਂ ਇਹ ਵਾਲੀਆਂ ਪੱਤੀਆਂ ਇੱਥੇ ਇਸ ਸਾਈਡ ਲਗਾਤੀਆਂ। ਹਾਂਜੀ, ਦੇਖੋ ਹੁਣ ਇਸੇ ਤਰੀਕੇ ਨਾਲ ਆਪਾਂ ਸੇਮ ਤਿੰਨ ਸੈਂਟੀਮੀਟਰ ਇੱਧਰੋਂ, ਤਿੰਨ ਸੈਂਟੀਮੀਟਰ ਆਪਾਂ ਉੱਪਰ ਨੂੰ ਤੇ ਤਿੰਨ ਸੈਂਟੀਮੀਟਰ ਹੀ ਇੱਧਰ ਨੂੰ, ਐਦਾਂ ਮਤਲਬ ਫਲਾਵਰ ਦੀ ਜਿਹੜੀਆਂ ਡੋਟਸ ਨੇ ਉਹ ਲਗਾ ਲਾਂਗੇ। ਹੁਣ ਫੇਰ ਆਪਾਂ ਜਿਹੜਾ ਆਪਣਾ ਫਲਾਵਰ ਹੈ ਸੈਂਟਰ ਦੇ ਵਿੱਚੋਂ ਇੱਥੋਂ ਆਪਾਂ ਇਹਨੂੰ ਸ਼ੁਰੂ ਕਰ ਲਾਂਗੇ ਬਣਾਉਣਾ। ਸੇਮ ਜਿੱਦਾਂ ਆਪਾਂ ਇੱਧਰਲੀ ਸਾਈਡ ਬਣਾਇਆ, ਸੇਮ ਹੀ ਦੂਸਰੀ ਸਾਈਡ ਹੈ ਜਿਹੜਾ ਬਣਾਵਾਂਗੇ ਆਪਾਂ ਐਦਾਂ। ਹਾਂਜੀ, ਦੇਖੋ ਇਸ ਤਰੀਕੇ ਨਾਲ। ਦੇਖੋ ਆਪਣਾ ਦੋਨੋਂ ਸਾਈਡ ਤੋਂ ਇਸ ਤਰੀਕੇ ਨਾਲ ਜਿਹੜਾ ਆਪਣਾ ਡਿਜ਼ਾਈਨ ਦੀ ਫਾਈਨਲ ਲੁੱਕ ਹੈ ਰੈਡੀ ਹੋ ਗਈ। ਹੁਣ ਦੇਖੋ ਆਪਾਂ ਕੀ ਕਰਨਾ ਆ, ਜਿਹੜਾ ਇਹ ਵਾਲਾ ਡਿਜ਼ਾਈਨ ਹੈ ਹਨਾ, ਇਹਨੂੰ ਆਪਾਂ ਅਗਰ ਆਪਾਂ ਸ਼ਰਟ ਵੀ ਬਣਾਉਣੀ ਹੈ ਨਾ, ਸ਼ਰਟ ਦੀ ਵੀ ਕਲੀਆਂ ਜਿੱਦਾਂ ਆਪਣੀਆਂ ਦੋਨੋਂ ਸਾਈਡ ਫਰੰਟ ਤੇ ਕਲੀਆਂ ਹੁੰਦੀਆਂ ਨੇ, ਇਸ ਤਰੀਕੇ ਨਾਲ ਇੱਕ ਇੱਕ ਲਾਈਨ ਦੋਨੋਂ ਸਾਈਡ ਤੇ ਬਣਾ ਕੇ ਕਲੀ ਟਾਈਪ ਆਪਾਂ ਸ਼ਰਟ ਤੇ ਵੀ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਕਰ ਸਕਦੇ ਹਾਂ। ਅਗਰ ਆਪਾਂ ਸਿੰਪਲ ਦੁਪੱਟਾ ਬਣਾਉਣਾ ਆ ਹਲਕਾ, ਜ਼ਿਆਦਾ ਆਪਾਂ ਕੰਮ ਜਿਹੜਾ ਉਹ ਹੈਵੀ ਨਹੀਂ ਕਰਨਾ, ਆਪਾਂ ਦੁਪੱਟੇ ਦੇ ਵਿੱਚ ਵੀ ਸਿਰਫ ਦੋ ਲਾਈਨਾਂ ਨੇ ਜਿਹੜੀਆਂ ਆਪਾਂ ਲੈ ਕੇ ਦੁਪੱਟੇ ਦੇ ਵਿੱਚ ਵੀ ਦੋ ਲਾਈਨਾਂ ਦੀਆਂ ਕਲੀਆਂ ਨੇ ਜਿਹੜੀਆਂ ਆਪਾਂ ਇਹ ਡਿਜ਼ਾਈਨ ਦੀਆਂ ਬਣਾ ਸਕਦੇ ਹਾਂ। ਇਹ ਡਿਜ਼ਾਈਨ ਨੂੰ ਆਪਾਂ ਬਹੁਤ ਤਰੀਕਿਆਂ ਨਾਲ ਹਨਾ, ਬਹੁਤ ਮਤਲਬ ਲਾ ਲਓ ਦੁਪੱਟੇ ਤੇ, ਲਹਿੰਗੇ ਤੇ, ਜਿੱਦਾਂ ਮਰਜ਼ੀ ਵੀ ਕਿਤੇ ਵੀ ਆਪਾਂ ਇਹਨੂੰ ਡਿਜ਼ਾਈਨ ਨੂੰ ਜਿਹੜਾ ਕ੍ਰੀਏਟ ਕਰ ਸਕਦੇ ਹਾਂ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। Thank you.